ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਵਿਗੜੀ ਸਥਿਤੀ ਅਤੇ ਨਸ਼ਿਆਂ ਦੇ ਵਗ ਰਹੇ ਦਰਿਆ ਨੂੰ ਵੇਖਦਿਆਂ ਹੋਇਆਂ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਦੀ ਅਗਵਾਈ ਹੇਠ ਥਾਣਾ ਡੀ ਡਿਵੀਜ਼ਨ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ ਅਤੇ ਥਾਣਾ ਮੁਖੀ ਨੂੰ ਮੰਗ ਪੱਤਰ ਸੌਂਪਿਆ ਗਿਆ। ਇਸ ਮੌਕੇ ਸਾਬਕਾ ਕੌਂਸਲਰ ਵਿਕਾਸ ਸੋਨੀ, ਸਾਬਕਾ ਕੌਂਸਲਰ ਯੂਨਸ ਕੁਮਾਰ, ਮਹੇਸ਼ ਖੰਨਾ ਸਮੇਤ ਕਾਂਗਰਸੀ ਵਰਕਰ ਮੌਜੂਦ ਸਨ।
ਅੱਜ ਸੰਯੁਕਤ ਕ੍ਰਾਂਤੀ ਵੱਲੋਂ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਵੇਖਦਿਆਂ ਹੋਇਆ, ਕਿਉਂਕਿ ਬੜੇ ਹਾਲਾਤ ਖਰਾਬ ਹੋ ਗਏ ਲਾਅ ਐਂਡ ਆਰਡਰ ਦੇ ਪੰਜਾਬ 'ਚ, ਇਸ ਕਰਕੇ ਅਸੀਂ ਅੱਜ ਬੜੇ ਵੱਡੀ ਪੱਧਰ ਤੇ ਇੱਥੇ ਧਰਨਾ ਦਿੱਤਾ, ਸੋ ਰੋਸ ਮੁਜ਼ਾਹਰਾ ਜਿਹੜਾ ਉਹ ਕੀਤਾ। ਮੈਂ ਸਮਝਦਾ ਜੋ ਹਾਲਾਤ ਨੇ ਪੰਜਾਬ ਦੇ, ਉਹ ਸਾਰਿਆਂ ਦੇ ਸਾਹਮਣੇ ਆ। ਅੱਜ ਕੋਈ ਸੇਫ ਨਹੀਂ ਪੰਜਾਬ 'ਚ। ਅੱਜ ਜਿਹੜੇ ਪੇਰੈਂਟਸ ਆਪਣੇ ਬੱਚਿਆਂ ਨੂੰ ਸਕੂਲ ਭੇਜਦੇ ਨੇ, ਉਹ ਵੇਟ ਕਰਦੇ ਨੇ ਕਿ ਕਦੋਂ ਸਾਡੇ ਬੱਚੇ ਸਕੂਲਾਂ 'ਚ ਘਰ ਪਹੁੰਚ ਜਾਣ। ਸੋ ਨਾਲ ਹੀ ਸਾਡੇ ਤੁਸੀਂ ਕੋਈ ਵੀ ਲੈ ਲਓ, ਇੰਡਸਟਰੀ ਲੈ ਲਓ, ਟ੍ਰੇਡਰ ਕੋਈ ਲੈ ਲਓ, ਕੋਈ ਕਿਸਾਨਾਂ ਦੀ ਮੁਸ਼ਕਲ ਹੈ। ਮੈਂ ਸਮਝਦਾ ਕਿ ਅੱਜ ਜੋ ਹਾਲਾਤ ਪੰਜਾਬ ਦੇ ਨੇ, ਲੋਕਾਂ ਨੇ ਸਰਕਾਰ ਬਣਾਈ ਸੀ ਬਦਲਾਅ ਦੇ ਨਾਂ ਤੇ, ਪਰ ਜਿਹੜਾ ਬਦਲਾਅ ਤੁਸੀਂ ਵੇਖ ਰਹੇ ਹੋ ਉਹ ਸਾਰਿਆਂ ਦੇ ਸਾਹਮਣੇ, ਅੱਜ ਕੋਈ ਸੇਫ ਨਹੀਂ।